ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ 'ਚ ਆਪਾਂ ਗੱਲ ਕਰਾਂਗੇ P S TET ਪਾਸ ਕਰਨ ਤੋਂ ਬਾਅਦ ਕੀ ਕਰਨਾ ਹੋਵੇਗਾ। ਜਿਹੜੇ ਬੱਚੇ P S TET ਪਾਸ ਕਰਨਗੇ, ਉਹ ਕੀ ਕਰਨਗੇ ਅੱਗੇ, ਉਹਨਾਂ ਵਾਸਤੇ ਕੀ ਪ੍ਰੋਸੈਸ ਰਹਿਣ ਵਾਲਾ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ, P S TET ਦੋ ਹਜ਼ਾਰ ਚੌਵੀ ਇੱਕ ਦਸੰਬਰ ਦੋ ਹਜ਼ਾਰ ਨੂੰ ਕੰਡਕਟ ਕਰਵਾਇਆ ਗਿਆ ਹੈ, ਤਾਂ ਜਿਸ ਦੀ ਆਨਸਰ ਕੀ ਬਹੁਤ ਜਲਦੀ ਅਪਲੋਡ ਕਰ ਦਿੱਤੀ ਜਾਵੇਗੀ, ਤਾਂ ਉਸ ਤੋਂ ਬਾਅਦ ਜਿਹੜਾ ਰਿਜ਼ਲਟ ਡਿਕਲੇਅਰ ਕਰ ਦਿੱਤਾ ਜਾਵੇਗਾ। ਬਹੁਤ ਸਾਰੇ ਬੱਚੇ ਇਸ ਦੇ ਵਿੱਚੋਂ ਜਿਹੜੇ ਪਾਸ ਹੋ ਜਾਣਗੇ। ਜਿਹੜੇ ਬੱਚੇ ਪਾਸ ਹੋਣਗੇ ਤਾਂ ਉਹ ਅੱਗੇ ਕੀ ਕਰਨਗੇ, ਉਹਨਾਂ ਵਾਸਤੇ ਅੱਗੇ ਕੀ ਪ੍ਰੋਸੈਸ ਰਹਿਣ ਵਾਲਾ ਹੈ, ਉਸ ਦੀ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜੇ ਇਹਨਾਂ ਨੇ ਪੇਪਰ ਇੱਕ ਦਿੱਤਾ ਹੈ, ਪੇਪਰ ਪਹਿਲਾ ਵਾਲਾ ਦਿੱਤਾ ਹੈ E T T ਵਾਸਤੇ, ਉਹਨਾਂ ਵਾਸਤੇ E T T cadre ਹੋਏਗਾ ਅਤੇ ਜਿਨ੍ਹਾਂ ਨੇ ਪੇਪਰ ਦੋ ਪਾਸ ਕਰਨਗੇ, ਉਹਨਾਂ ਵਾਸਤੇ master cadre ਹੋਏਗਾ। ਬਹੁਤ ਜਲਦੀ ਜਿਹੜੀ ਭਰਤੀ ਆਵੇਗੀ, ਕਿਉਂਕਿ ਆਪਾਂ ਜਾਣਦੇ ਹਾਂ ਮਾਨ ਸਰਕਾਰ ਨੇ ਕਿਹਾ ਸੀ ਕਿ ਹਰ ਸਾਲ ਜਿਹੜੀਆਂ ਭਰਤੀਆਂ ਜਿਹੜੀਆਂ ਕੱਢੀਆਂ ਜਾਣਗੀਆਂ, ਪਰ ਜਿਹੜਾ ਪੌਣੇ ਤਿੰਨ ਸਾਲ ਹੋ ਗਏ, E T T ਦੀ ਕੋਈ ਵੀ ਭਰਤੀ ਨਵੀਂ ਨਹੀਂ ਨਿਕਲੀ। ਆਪਾਂ ਇਸ ਵੀਡੀਓ ਦੇ ਵਿੱਚ E T T cadre ਦੀ ਖਾਸ ਤੌਰ 'ਤੇ ਗੱਲ ਕਰਾਂਗੇ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ E T T cadre ਦੀਆਂ ਤਿੰਨ ਭਰਤੀਆਂ ਆਈਆਂ ਸੀ, ਛਿਆਹਠ ਪੈਂਤੀ ਜੋ ਕਿ ਪੂਰੀ ਕੰਪਲੀਟ ਹੋ ਚੁੱਕੀ ਹੈ, ਇੱਕ ਤੇਈ ਚੌਂਹਠ ਆਈ ਸੀ ਜੋ ਲਟਕੀ ਹੋਈ ਸੀ, ਉਹ ਵੀ ਜਿਹੜੀ ਹੈ ਮਾਨ ਸਰਕਾਰ ਤੋਂ ਪਹਿਲਾਂ ਆਈ ਸੀ, ਕੋਰਟ ਕੇਸਾਂ ਦੇ ਕਰਕੇ ਉਹ ਲਟਕੀ ਹੋਈ ਸੀ, ਉਹ ਵੀ ਬਹੁਤ ਜਲਦੀ ਪੂਰੀ ਹੋਣ ਜਾ ਰਹੀ ਹੈ। ਤਾਂ ਇੱਕ ਉਣਾਹਠ ਚੁਰਾਨਵੇਂ ਆਈ ਸੀ ਜੋ ਮਾਨ ਸਰਕਾਰ ਆਉਣ ਤੋਂ ਬਾਅਦ ਵਿੱਚ ਜਿਹੜਾ ਪੇਪਰ ਕੰਡਕਟ ਕਰਵਾਇਆ ਗਿਆ ਸੀ, ਤਾਂ ਉਸ ਤੋਂ ਪਹਿਲਾਂ ਜਿਹੜਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਸੀ, ਤਾਂ ਉਹ ਵੀ ਭਰਤੀ ਬਹੁਤ ਜਲਦੀ ਕੰਪਲੀਟ ਹੋਣ ਜਾ ਰਹੀ ਹੈ। ਪਰ ਜਦੋਂ ਦੀ ਮਾਨ ਸਰਕਾਰ ਆਈ ਹੈ, E T T cadre ਦੀ ਕੋਈ ਵੀ ਭਰਤੀ ਜਿਹੜੀ ਨਵੀਂ ਨਹੀਂ ਆਈ। ਇਸ ਲਈ ਜਿਹੜੀ ਹੈ ਜਿਵੇਂ ਹੀ P S TET ਦਾ ਰਿਜ਼ਲਟ ਆਵੇਗਾ ਤਾਂ E T T cadre ਦੀ ਜਿਹੜੀ ਨਵੀਂ ਭਰਤੀ ਆਪਾਂ ਨੂੰ ਵੇਖਣ ਨੂੰ ਮਿਲੇਗੀ। ਇਸ ਲਈ ਜੋ ਬੱਚੇ B.Ed ਦੀ ਵੀ ਨਵੀਂ ਭਰਤੀ ਜਿਹੜੀ master cadre ਵੇਖਣ ਨੂੰ ਮਿਲੇਗੀ। ਤਾਂ E T T cadre ਦੇ ਲਈ ਆਪਾਂ ਖਾਸ ਤੌਰ 'ਤੇ ਗੱਲ ਕਰਾਂਗੇ। ਜਿਹੜੇ ਬੱਚੇ ਹੁਣ E T T ਵਿੱਚੋਂ P S TET ਪਾਸ ਕਰਨਗੇ, ਤਾਂ ਉਹਨਾਂ ਨੂੰ ਹੁਣ ਤੋਂ ਹੀ E T T ਦੀ ਜਿਹੜੀ ਸੈਕਿੰਡ ਪੇਪਰ ਦੀ E T T cadre ਦੀ ਤਿਆਰੀ ਸ਼ੁਰੂ ਕਰ ਦੇਣੀ ਚਾਹੀਦੀ ਹੈ, ਕਿਉਂਕਿ ਜਿਹੜਾ ਕੰਪੀਟੀਸ਼ਨ ਬਹੁਤ ਹੀ ਹਾਰਡ ਹੋ ਚੁੱਕਾ ਹੈ। ਤਾਂ ਕੀ ਹੋਏਗਾ ਅੱਗੇ ਪ੍ਰੋਸੈਸ, ਉਸ ਦੀ ਆਪਾਂ ਗੱਲ ਕਰਾਂਗੇ। E T T cadre ਦੇ ਵਾਸਤੇ ਅੱਗੇ ਜਿਹੜੇ ਦੋ ਪੇਪਰ ਹੋਣਗੇ, ਇਹ ਪੇਪਰ ਏ ਜੋ ਕਿ ਪੰਜਾਬੀ ਦਾ ਹੋਏਗਾ, ਤਾਂ ਪੇਪਰ ਬੀ ਜਿਹੜਾ ਪੇਪਰ ਜਿਸ ਦੇ ਵਿੱਚ ਪੰਜਾਬੀ, ਹਿੰਦੀ, ਇੰਗਲਿਸ਼, ਮੈਥ, ਸਾਇੰਸ ਅਤੇ ਸੋਸ਼ਲ ਸਾਇੰਸ ਹੋਣਗੇ। ਪੇਪਰ ਇੱਕੋ ਦਿਨ ਹੀ ਹੋਏਗਾ, ਇੱਕੋ ਵਾਰੀ ਇਕੱਠਾ ਹੀ ਹੋਏਗਾ, ਪਰ ਉਸ ਦੇ ਵਿੱਚ ਦੋ ਪਾਰਟ ਹੋਣਗੇ, ਜਿਸ ਦੇ ਵਿੱਚ ਪੇਪਰ ਏ ਪੰਜਾਬੀ ਜਿਹੜਾ ਪਾਸ ਕਰਨਾ ਬਹੁਤ ਜ਼ਰੂਰੀ ਹੋਏਗਾ।
ਤਾਂ ਜੇਕਰ ਪੰਜਾਬੀ ਵਿੱਚ ਪੇਪਰ ਏ ਦੀ ਗੱਲ ਕਰੀਏ, ਪੰਜਾਬੀ ਦਾ ਪੇਪਰ ਹੋਏਗਾ ਤਾਂ ਜਿਸ ਦੇ ਟੋਟਲ ਮਾਰਕਸ ਜਿਹੜੇ ਨੇ, ਇਹ ਮੈਂ ਜਿਹੜੀ ਗੱਲ ਕਰ ਰਿਹਾ ਇਹ ਉਨਾਹਠ ਚੁਰਾਨਵੇਂ ਵਿੱਚ ਜਿਸ ਤਰ੍ਹਾਂ ਪੇਪਰ ਹੋਇਆ ਸੀ ਉਸ ਦੀ ਗੱਲ ਕੀਤੀ ਜਾ ਰਹੀ ਹੈ। ਹੋ ਸਕਦਾ ਹੈ ਕਿ ਇਸ ਵਾਰੀ ਪੈਟਰਨ ਥੋੜ੍ਹਾ ਚੇਂਜ ਕੀਤਾ ਜਾਵੇ। ਪੰਜਾਬੀ ਦਾ ਪੇਪਰ ਸੌ ਨੰਬਰ ਦਾ ਹੋਇਆ ਸੀ ਅਤੇ ਹੋ ਸਕਦਾ ਪੰਜਾਹ ਨੰਬਰ ਦਾ ਕਰ ਦਿੱਤਾ ਜਾਵੇਗਾ, ਪਰ ਪੇਪਰ ਜਿਹੜਾ ਹੋਵੇਗਾ ਇਸੇ ਤਰ੍ਹਾਂ ਦੋ ਪੇਪਰ ਹੋਣਗੇ, ਇੱਕ ਏ ਪੇਪਰ ਹੋਏਗਾ ਅਤੇ ਦੂਸਰਾ ਬੀ ਪੇਪਰ ਹੋਏਗਾ। ਤਾਂ ਪਿਛਲੇ ਸਾਲ ਜਿਹੜਾ ਪੰਜਾਬੀ ਦਾ ਪੇਪਰ ਟੋਟਲ ਸੌ ਨੰਬਰ ਦਾ ਹੋਇਆ ਸੀ, ਜਿਸ ਦੇ ਵਿੱਚ ਸੌ ਕੁਐਸਚਨ ਸੀ ਅਤੇ ਪੰਜਾਹ ਨੰਬਰ ਲੈਣੇ ਜ਼ਰੂਰੀ ਸੀ, ਪੰਜਾਹ ਪਰਸੈਂਟ ਨੰਬਰ ਲੈਣੇ ਜ਼ਰੂਰੀ ਹੁੰਦੇ ਹਨ। ਜੇਕਰ ਪੇਪਰ ਪੰਜਾਹ ਨੰਬਰ ਦਾ ਹੋ ਜਾਵੇਗਾ ਤਾਂ ਕੁਐਸਚਨ ਪੰਜਾਹ, ਤਾਂ ਜਿਹੜੇ ਨੇ ਨੰਬਰ ਲੈਣੇ ਪੱਚੀ ਜ਼ਰੂਰੀ ਹੋ ਜਾਣਗੇ, ਪੰਜਾਹ ਪਰਸੈਂਟ। ਜੇਕਰ ਇਹ ਪੇਪਰ ਪਾਸ ਹੋਏਗਾ ਤਾਂ ਦੂਜੇ ਪੇਪਰ ਦੀ ਜਿਹੜੀ ਮੈਰਿਟ ਬਣੇਗੀ। ਜੇਕਰ ਇਹ ਪੇਪਰ ਪਾਸ ਨਹੀਂ ਹੁੰਦਾ ਹੈ ਤਾਂ ਦੂਜੇ ਪੇਪਰ ਦੀ ਮੈਰਿਟ ਤਿਆਰ ਨਹੀਂ ਕੀਤੀ ਜਾਵੇਗੀ। ਇਸ ਲਈ ਜਿਹੜਾ ਇਹ ਪੇਪਰ ਜਿਹੜਾ ਇਹ ਪੇਪਰ ਪਾਸ ਕਰਨਾ ਲਾਜ਼ਮੀ ਹੈ। ਇਹ ਪੰਜਾਬੀ ਦਾ ਪੇਪਰ ਪਾਸ ਕਰਨਾ ਹਰੇਕ ਲਈ ਜ਼ਰੂਰੀ ਹੋਵੇਗਾ। ਜੇ ਪੇਪਰ ਦੂਸਰੇ ਦੀ ਗੱਲ ਕਰੀਏ ਤਾਂ ਉਨਾਹਠ ਚੁਰਾਨਵੇਂ ਵਿੱਚ ਜਿਹੜਾ ਪੇਪਰ ਬੀ ਹੋਇਆ ਸੀ, ਉਸ ਦੇ ਵਿੱਚ ਪੰਜਾਬੀ ਜਿਹੜੀ ਹੈ ਵੀਹ ਕੁਐਸਚਨ ਸੀ, ਜਿਸ ਦੇ ਚਾਲੀ ਮਾਰਕਸ ਦੇ ਸੀ, ਦੋ ਨੰਬਰ ਦਾ ਇੱਕ ਕੁਐਸਚਨ ਸੀ। ਜੇਕਰ ਹਿੰਦੀ ਦੀ ਗੱਲ ਕਰੀਏ ਤਾਂ ਦਸ ਕੁਐਸਚਨ ਵੀਹ ਨੰਬਰ ਦੀ ਹਿੰਦੀ ਸੀ। ਇੰਗਲਿਸ਼ ਦੀ ਗੱਲ ਕਰੀਏ ਤਾਂ ਇੰਗਲਿਸ਼ ਦਸ ਨੰਬਰ ਦੀ, ਦਸ ਕੁਐਸਚਨ ਸੀ ਅਤੇ ਵੀਹ ਨੰਬਰ ਦੇ। ਅਤੇ ਜਨਰਲ ਸਾਇੰਸ ਦੀ ਗੱਲ ਕਰੀਏ ਤਾਂ ਵੀਹ ਕੁਐਸਚਨ ਸੀ ਚਾਲੀ ਨੰਬਰ ਦੇ। ਅਤੇ ਇਸੇ ਤਰ੍ਹਾਂ ਮੈਥ ਦੀ ਗੱਲ ਕਰੀਏ ਤਾਂ ਵੀਹ ਕੁਐਸਚਨ ਸੀ ਚਾਲੀ ਨੰਬਰ ਦੇ ਅਤੇ ਸਾਇੰਸ ਦੀ ਗੱਲ ਕਰੀਏ ਤਾਂ ਵੀਹ ਕੁਐਸਚਨ ਸੀ ਚਾਲੀ ਨੰਬਰ ਦੇ। ਟੋਟਲ ਜਿਹੜਾ ਸੌ ਕੁਐਸਚਨ ਸੀ ਦੋ ਸੌ ਨੰਬਰ ਦਾ। ਇਸੇ ਤਰ੍ਹਾਂ ਜੇ ਪੈਟਰਨ ਰਿਹਾ ਤਾਂ ਦੋ ਸੌ ਨੰਬਰ ਦਾ ਪੇਪਰ ਹੋਏਗਾ। ਜੇ ਕੁਐਸਚਨ ਦਾ ਇੱਕ ਨੰਬਰ ਦਾ ਕੁਐਸਚਨ ਕਰ ਦਿੱਤਾ ਗਿਆ ਤਾਂ ਸੌ ਨੰਬਰ ਦਾ ਪੇਪਰ ਹੋਏਗਾ। ਇਹ ਅਗਲਾ ਪ੍ਰੋਸੈਸ ਹੋਏਗਾ, ਜਿਹੜੇ ਦੋਵੇਂ ਪੇਪਰ ਪਾਸ ਕਰਨੇ ਜ਼ਰੂਰੀ ਹੋਣਗੇ। ਬੀ ਪੇਪਰ ਦੇ ਵਿੱਚੋਂ ਜਿਹੜੀ ਮੈਰਿਟ ਬਣੇਗੀ। ਅਤੇ ਜ਼ਰੂਰੀ ਗੱਲ ਇਹ ਕਿ ਜਿਹੜੇ ਵੀ ਪੀ ਐਸ ਟੈਟ ਹੁਣ ਪਾਸ ਕਰਨਗੇ ਤਾਂ ਉਹਨਾਂ ਨੂੰ ਹੁਣ ਤੋਂ ਹੀ ਜਿਹੜਾ ਹੈ ਦੂਜੇ ਪੇਪਰ ਦੀ ਤਿਆਰੀ ਸ਼ੁਰੂ ਕਰ ਦੇਣੀ ਚਾਹੀਦੀ ਹੈ, ਕਿਉਂਕਿ ਬਹੁਤ ਜਲਦੀ ਜਿਹੜੀਆਂ ਪੋਸਟਾਂ ਆਉਣਗੀਆਂ ਅਤੇ ਕੰਪੀਟੀਸ਼ਨ ਬਹੁਤ ਜ਼ਿਆਦਾ ਹਾਰਡ ਹੈ। ਇਸ ਲਈ ਜਿਹੜੇ ਬੱਚੇ ਹੁਣ ਪਤਾ ਚੱਲ ਗਿਆ ਹੋਏਗਾ, ਜਿਨ੍ਹਾਂ ਨੇ ਆਨਸਰ ਕੀ ਮੈਚ ਕਰ ਲਈਆਂ ਹੋਣੀਆਂ ਨੇ, ਅਕੈਡਮੀਆਂ ਨੇ ਆਨਸਰ ਕੀ ਦੱਸ ਦਿੱਤੀ ਗਈ ਹੈ, ਤਾਂ ਤੁਸੀਂ ਆਪਣਾ ਜਿਹੜੇ ਵੀ ਬੱਚੇ ਪਾਸ ਹੋ ਰਹੇ ਨੇ ਤਾਂ ਬਹੁਤ ਜਲਦੀ ਆਪਣੇ ਜਿਹੜੀ ਤਿਆਰੀ ਸ਼ੁਰੂ ਕਰ ਦਿਓ। ਇਸ ਚੈਨਲ 'ਤੇ ਵੀ ਜਿਹੜੀ ਇਹ ਤਿਆਰੀ ਕਰਵਾਈ ਜਾਵੇਗੀ। ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦੇ ਰਹਿਣ, ਕਿਉਂਕਿ ਇਸ ਚੈਨਲ 'ਤੇ ਫ੍ਰੀ ਆਫ ਕਾਸਟ ਜਿਹੜੀ ਹੈ E T T cadre ਦੀ ਤਿਆਰੀ ਕਰਵਾਈ ਜਾਵੇਗੀ ਅਤੇ ਅਗਲੀ ਵੀਡੀਓ ਦੇ ਵਿੱਚ ਜਿਹੜਾ ਪੂਰਾ ਸਿਲੇਬਸ ਜਿਹੜਾ ਡਿਸਕਸ ਕੀਤਾ ਜਾਵੇਗਾ। ਤਾਂ ਉਸ ਤੋਂ ਬਾਅਦ ਜਿਹੜੀਆਂ ਨੇ ਮੈਥ ਦੀਆਂ, ਸਾਇੰਸ ਦੀਆਂ, ਪੰਜਾਬੀ ਦੀਆਂ, ਇੰਗਲਿਸ਼ ਦੀਆਂ, ਹਿੰਦੀ ਦੀਆਂ ਜਿਹੜੀਆਂ ਕਲਾਸਾਂ ਸ਼ੁਰੂ ਕੀਤੀਆਂ ਜਾਣਗੀਆਂ। ਤਾਂ ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।